Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਔਰ ਹਰ ਸੰਭਵ ਮਦਦ ਕੀਤੀ ਜਾ ਰਹੀ ਹੈ। ਤਾਂ ਅਸੀਂ ਇਸ ਵੇਲੇ ਮੌਜੂਦ ਹਾਂ ਪਿੰਡ ਡੋਗਰ ਮਹੇਸ਼, ਜੋ ਕਿ ਹਲਕਾ ਹਰਗੋਬਿੰਦਪੁਰ ਦਾ ਇੱਕ ਪਿੰਡ ਹੈ, ਜਿੱਥੇ ਹੁਣੇ-ਹੁਣੇ ਸੁਖਬੀਰ ਸਿੰਘ ਬਾਦਲ ਹਰੀ ਵੀ ਪਹੁੰਚੇ ਔਰ ਹਲਕਾ ਇੰਚਾਰਜ Rajanbir Singh Ghuman ਸਾਡੇ ਨਾਲ ਮੌਜੂਦ ਨੇ। ਭਾਜੀ, ਕਿਸ ਤਰ੍ਹਾਂ ਵੇਖਦੇ ਹੋ ਮੌਜੂਦਾ ਸਿਨੈਰੀਓ ਨੂੰ? ਸਭ ਤੋਂ ਵੱਡੀ ਜ਼ਿੰਮੇਵਾਰੀ ਸਰਕਾਰਾਂ ਦੀ ਸੀ, ਪਰ ਸਰਕਾਰ ਨਾ ਕੇਂਦਰ ਸਰਕਾਰ ਨਾ ਸੂਬਾ ਸਰਕਾਰ, ਦੋਵਾਂ ਨੇ ਕੋਈ ਮੁਸੀਬਤ 'ਚ ਘਿਰੇ ਲੋਕਾਂ ਦੀ ਬਾਂਹ ਨਹੀਂ ਫੜੀ।
ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਕਿ ਹੜ੍ਹਾਂ ਦੀ ਜਿਹੜੀ ਇਹ ਮਾਰ ਆ, ਉਹ ਕੁਦਰਤੀ ਕਰੋਪੀ ਘੱਟ ਆ ਤੇ ਮਿਸ ਮੈਨੇਜਮੈਂਟ ਜਿਹੜੀ ਪਾਣੀ ਛੱਡਣ ਦੀ ਉਹ ਜ਼ਿਆਦਾ। ਔਰ ਜੋ ਕੁਝ ਵੀ ਹੋਇਆ ਇਹ ਮਿਸ ਮੈਨੇਜਮੈਂਟ ਨਾਲ ਹੀ ਹੋਇਆ। ਇਹ ਤੋਂ ਪਹਿਲਾਂ ਬਾਦਲ ਸਾਹਿਬ ਵੀ ਬੋਲ ਕੇ ਗਏ ਨੇ ਕਿ ਜਦੋਂ ਪਾਣੀ ਦੇਣ ਦੀ ਲੋੜ ਸੀ ਉਦੋਂ 20 ਦਿਨ ਪਾਣੀ ਬੰਦ ਕਰ ਛੱਡਿਆ ਤੇ ਉਸ ਤੋਂ ਬਾਅਦ ਲੱਖਾਂ 1 ਲੱਖ ਕਿਊਸਕ, 1 ਲੱਖ ਕਿਊਸਕ ਇਦਾਂ ਡੇ ਬਾਈ ਡੇ ਉਹ 2.5-2.5 ਲੱਖ ਵੀ ਉਹ ਛੱਡਦੇ ਰਹੇ। ਔਰ ਉਹ ਤੇ ਆਟੋਮੈਟਿਕਲੀ ਫਿਰ ਜਦੋਂ ਕਪੈਸਿਟੀ ਉਹਦੀ ਹਜ਼ਾਰਾਂ ਕਿਊਸਕ ਦੀ ਸੀ ਤੇ 2.5 ਲੱਖ ਦੀ ਛੱਡ ਦੇਣਾ ਤੇ ਉਹ ਆਟੋਮੈਟਿਕਲੀ ਇਹ ਪ੍ਰੋਬਲਮ ਤੇ ਆਏਗੀ। ਪਰ ਉਹ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਰਕਾਰ ਨੂੰ ਖਲੋਣਾ ਚਾਹੀਦਾ ਸੀ। ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜੀ ਆ ਔਰ ਕਿਤੇ ਵੀ ਕੋਈ ਵੀ ਸਰਕਾਰ ਦਾ ਨੁਮਾਇੰਦਾ ਤੁਹਾਨੂੰ ਨਾਲ ਖਲੋਤਾ ਨਹੀਂ ਦਿਖਿਆ। ਜੇ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ ਕਿ ਅਸੀਂ ਮੁਆਵਜ਼ਾ ਦਾਂਗੇ 20-20 ਹਜ਼ਾਰ ਰੁਪਈਆ, ਔਰ ਉਹਦਾ ਪਰਫਾਰਮਾ ਇੱਕ ਵੇਖ ਲਿਓ, ਉਸ ਹਰ ਪਰਫਾਰਮੇ ਦੇ ਵਿੱਚ 12,000 ਤੱਕ ਮੈਕਸਿਮਮ ਦਿੱਤਾ ਜਾ ਸਕਦਾ ਤੇ ਉਹਦੀਆਂ ਵੀ ਅਗਾੜੀ ਸ਼ਰਤਾਂ ਰੱਖ ਦਿੱਤੀਆਂ ਨੇ, ਇਹ ਇੰਨੇ ਪਰਸੈਂਟ ਖਰਾਬਾ। ਔਰ ਮੇਰੇ ਖਿਆਲ ਮੁਤਾਬਕ ਜਿੰਨੀਆਂ ਉਹਨਾਂ ਨੇ ਸ਼ਰਤਾਂ ਰੱਖ ਦਿੱਤੀਆਂ ਨੇ, ਉਹ ਮੈਨੂੰ ਲੱਗਦਾ ਕਿ ਉਹਨਾਂ ਪਰਫਾਰਮਾ ਭਰਨ ਵੇਲੇ ਖਰਚਾ ਆ ਜਾਣਾ ਜਿੰਨਾ ਕਿਸਾਨ ਨੂੰ ਮਿਲਣਾ। ਔਰ ਇਹ ਸਭ ਤੋਂ ਬੜੀ ਮੰਦਭਾਗੀ ਗੱਲ ਆ। ਪੰਜਾਬ ਖੇਤੀ ਪ੍ਰਧਾਨ ਸੂਬਾ ਵਾ ਔਰ ਸਭ ਤੋਂ ਜ਼ਿਆਦਾ ਫਸਲਾਂ ਤੋਂ ਹੀ ਸਾਨੂੰ ਸਾਰਾ ਕੁਝ ਆਪ ਪੰਜਾਬ ਜਿਹੜਾ ਵਾ ਆਪਣੇ ਸਿਰ ਬਸਰ ਉੱਠਿਆ ਵਾ। ਔਰ ਪੰਜਾਬ ਇੱਥੋਂ ਤੱਕ ਕੱਲਾ ਪੰਜਾਬ ਨਹੀਂ, ਹਿੰਦੁਸਤਾਨ ਦੇ ਵਿੱਚ ਈਵਨ ਫੋਰਨ ਕੰਟਰੀ ਦੇ ਵਿੱਚ ਵੀ ਜਿੰਨੇ ਦੇਸ਼ ਨੇ ਉੱਥੇ ਵੀ ਜਿਹੜਾ ਖੁਰਾਕ ਜਿਹੜੀ ਆ, ਖਾਦ ਖੁਰਾਕ ਆ, ਅੰਨ ਦਾਣਾ ਵਾ, ਉਹ ਸਾਰਾ ਜਿਹੜਾ ਪੰਜਾਬ ਦਾ ਹੀ ਪਹੁੰਚਦਾ।
ਕੀ ਲੱਗਦਾ ਹੁਣ ਫਿਰ ਮੁੜ ਵਸੇਬਾ ਕਿਵੇਂ ਹੋਊ, ਜਾਂ ਇਹ ਕਹਿ ਲਈਏ ਦੂਜੇ ਸ਼ਬਦਾਂ ਕਿ Akali Dal ਵੱਲੋਂ ਉੱਥੇ ਕੀ ਕੀ ਸੇਵਾ ਕਾਰਜ ਕੀਤੇ ਜਾ ਰਹੇ?
ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਜਦੋਂ ਦੇ ਹੜ੍ਹ ਮੇਰੇ ਖਿਆਲ ਨਾਲ 2-2.5 ਮਹੀਨੇ ਹੋ ਗਏ, ਉਹਨਾਂ ਨੇ ਜਿੱਥੇ ਜਿੱਥੇ ਜਿੰਨੇ ਜਿੰਨੇ ਜੋ ਵੀ ਮੰਗ ਕੀਤੀ ਆ ਜਥੇਬੰਦੀਆਂ ਨੇ, ਭਾਵੇਂ ਉਹ ਲੋਕਲ ਕਮੇਟੀਆਂ ਬਣਾ ਕੇ ਕੋਈ ਆਪਣੇ ਸਪਰ ਬਣਾ ਰਹੇ ਨੇ, ਭਾਵੇਂ ਉਹ ਬੰਨ੍ਹ ਬਣਾ ਰਹੇ, ਧੁੱਸੀਆਂ ਟੁੱਟੀਆਂ ਨੇ, ਉਹ ਜੋ ਜੋ ਵੀ ਤੇਲ, ਜਿੱਥੇ ਟਰੈਕਟਰਾਂ ਦੀ ਲੋੜ ਆ, ਜਿੱਥੇ ਪੈਸਿਆਂ ਦੀ ਲੋੜ ਆ, ਉਹ ਉੱਥੇ ਸਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੱਲਿਓਂ ਦਿੱਤਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜੀ ਆ ਉਹ ਤੇਲ ਦੀ ਸੇਵਾ ਕਰ ਰਹੀ ਆ। ਔਰ ਮੇਰੇ ਖਿਆਲ ਮੁਤਾਬਕ ਜਿੱਦਣ ਤੋਂ ਜੋ ਮੇਰੀ ਜਿੰਨੀ ਕੁ ਮੇਰੀ ਹੈਗੀ ਆ ਸੋਚ ਕਿ ਜਿੱਦਣ ਤੋਂ ਹੜ੍ਹਾਂ ਦਾ ਕੰਮ ਸ਼ੁਰੂ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉੱਥੇ ਉੱਥੇ ਤੱਕ ਭੋਜਨ ਪਹੁੰਚਾਇਆ ਜਿੱਥੇ ਤੱਕ ਪਾਣੀ ਬਹੁਤ ਜ਼ਿਆਦਾ ਮਾਰ ਕਰ ਚੁੱਕਾ ਸੀ ਔਰ ਜਿੱਥੇ ਆਮ ਬੰਦੇ ਦਾ ਪਹੁੰਚਣਾ ਬੜਾ ਦੂਰ ਸੀਗਾ। ਸਰਕਾਰ ਦੀ ਤੇ ਪਹੁੰਚ ਬਹੁਤ ਹੀ ਪਿੱਛੇ ਰਹਿ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਵਾਈਆਂ, ਖਾਦ, ਖੁਰਾਕ, ਖਾਣਾ ਔਰ ਜੋ ਜੋ ਸੀਗੀਆਂ ਸ਼੍ਰੋਮਣੀ Akali Dal ਦੇ ਵਰਕਰਾਂ ਦੀਆਂ ਸਹਾਇਤਾ ਦੇ ਨਾਲ ਉਹ ਸਾਰਾ ਕੁਝ ਪਹੁੰਚਾਇਆ।
ਹੁਣ ਅੱਗੇ ਮੁੜ ਵਸੇਬੇ ਲਈ ਕੀ ਪਲਾਨ ਤਿਆਰ ਕੀਤਾ ਗਿਆ? ਰੀਹੈਬਿਲਿਟੇਸ਼ਨ ਸਭ ਤੋਂ ਵੱਡੀ ਚੁਣੌਤੀ ਹੈ।
ਜੀ, ਉਹਦੇ ਵਿੱਚ 30,000 ਕੁਇੰਟਲ ਪਿੱਛੇ ਟੀਚਾ ਮਿੱਥਿਆ ਸੀਗਾ ਪ੍ਰਧਾਨ ਜੀ ਨੇ, ਜਿਹੜੇ ਗਰੀਬ ਪਰਿਵਾਰਾਂ ਨੂੰ ਜਿਹੜੀ ਆ ਉਹ ਕਣਕ ਖਾਣ ਵਾਸਤੇ ਦੇਣੀ ਆ, ਔਰ 1 ਲੱਖ ਏਕੜ ਜ਼ਮੀਨ ਜਿਹੜੀ ਆ ਉਹ ਜਿੱਥੇ ਕਣਕ ਦਾ ਬਿਲਕੁਲ ਆਉਣ ਵਾਲੀਆਂ ਫਸਲਾਂ ਜਿਹੜੀਆਂ ਉਹ ਜ਼ਮੀਨਾਂ ਖਰਾਬ ਹੋ ਗਈਆਂ, ਔਰ ਕਣਕ ਬੀਜਣ ਵਾਸਤੇ ਬੀਜ ਜਿਹੜਾ ਵਾ ਸ਼੍ਰੋਮਣੀ Akali Dal ਨੇ ਇਹ ਚੁੱਕਿਆ ਵਾ ਬੀੜਾ, ਔਰ 1 ਲੱਖ ਏਕੜ ਦੇ ਵਿੱਚ ਬੀਜ ਜਿਹੜਾ ਵਾ ਸ਼੍ਰੋਮਣੀ Akali Dal ਕਿਸਾਨਾਂ ਨੂੰ ਦੇਵੇਗਾ।
ਜਿਸ ਤਰ੍ਹਾਂ ਦੇ ਹਾਲਾਤ ਹੈ, ਪੈਲੀ ਨੂੰ ਪੱਧਰਾ ਕਰਨਾ ਵੀ ਬੜੀ ਵੱਡੀ ਜੰਗ ਬਣ ਚੁੱਕੀ ਹੈ ਇੱਕ ਤਰ੍ਹਾਂ ਦੀ।
ਪਿੱਛੇ ਜੇ ਮੀਟਿੰਗ ਹੋਈ ਤੇ ਪ੍ਰਧਾਨ ਜੀ ਨੇ ਇਹ ਵੀ ਡਿਊਟੀਆਂ ਲਾਈਆਂ ਨੇ ਕਿ ਦੋ ਦੋ ਚਾਰ ਚਾਰ ਪਿੰਡ ਇੱਕ ਹਲਕੇ ਨੂੰ 50 50 100 100 ਟਰੈਕਟਰਾਂ ਦੀ ਸੇਵਾ ਵੀ ਲੱਗੂਗੀ, ਹਰ ਕਿਸਾਨ ਦੀ ਜ਼ਮੀਨ ਬਣਾ ਕੇ ਦਿੱਤੀ ਜਾਊਗੀ, ਤਾਂ ਜੋ ਪੰਜਾਬ ਦਾ ਉਹ ਕਿਸਾਨ ਜਿਹੜਾ ਅੱਜ ਡੁੱਬਿਆ ਪਿਆ, ਜਿਹੜਾ ਅੱਜ ਰੁੜਿਆ ਪਿਆ, ਜਿਹੜਾ ਅੱਜ ਹੜ੍ਹਾਂ ਦੀ ਮਾਰ ਦੇ ਥੱਲੇ ਆ, ਉਹਨੂੰ ਮਹਿਸੂਸ ਨਾ ਹੋਵੇ ਕਿ ਮੇਰੀ ਕਿਸੇ ਨੇ ਬਾਂਹ ਨਹੀਂ ਫੜੀ, ਕਿਉਂਕਿ ਸ਼੍ਰੋਮਣੀ Akali Dal ਜਿਹੜਾ ਉਹ ਹਮੇਸ਼ਾ ਹੀ ਪੰਜਾਬ ਦੇ ਨਾਲ, ਪੰਜਾਬ ਦੇ ਹਿੱਤਾਂ ਵਾਸਤੇ, ਆਪਣੇ ਪੰਥ ਵਾਸਤੇ ਹਮੇਸ਼ਾ ਹੀ ਖੜਾ ਰਿਹਾ, ਉਹ ਤੇ ਖੜਾ ਰਹੇਗਾ।
ਪਰ ਭਾਜੀ, ਬੜੀ ਵੱਡੀ ਸੇਵਾ ਕੀਤੀ ਜਾ ਰਹੀ ਹੈ ਆਪਣੇ ਮੁਸੀਬਤ 'ਚ ਘਿਰੇ ਲੋਕਾਂ ਦੀ, ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਦੀ, ਪਰ ਜਦੋਂ ਕਿਤੇ ਕਮੈਂਟ ਸੀਐਮ ਦਾ ਜਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਇਸ ਤਰ੍ਹਾਂ ਦਾ ਆ ਜਾਂਦਾ ਕਿ ਪੈਸੇ ਦੇ ਕੇ ਵਾਪਸ ਲਏ ਜਾਂਦੇ ਹੈ, ਇਹ ਗੋਲਕ ਦੇ ਪੈਸੇ ਹੈ, ਉਹਦੇ ਬਾਰੇ ਕੀ ਰਿਐਕਸ਼ਨ ਹੈ ਤੁਹਾਡਾ?
ਉਹ ਤੇ ਜੀ ਇੱਕ ਕਹਾਵਤ ਆ ਜੀ, ਜਦੋਂ ਕਿਸੇ ਦੀ ਕੋਈ ਚੜ੍ਹਤ ਵੇਖ ਕੇ ਨਾ ਤੇ ਕੋਈ ਨਾ ਕੋਈ ਗੱਲ ਕਰਨੀ, ਤੇ ਉਹ ਕਹਿੰਦੇ ਨਾ ਵੀ ਮੈਂ ਨਹੀਂ ਤੇਰੇ ਵਸਣਾ, ਤੇਰੀ ਇਹ ਰੋਟੀ ਖਾਂਦਿਆਂ ਦੀ ਦਾੜ੍ਹੀ ਹਿਲਦੀ ਆ, ਉਹ ਹਿਸਾਬ ਆ, ਕੋਈ ਨੁਕਸ ਹੀ ਲੱਭਣਾ। ਔਰ ਨੁਕਸ ਵੀ ਬੜੀ ਹੈਰਾਨੀ ਦੀ, ਕੱਲ੍ਹ ਭਗਵੰਤ ਸਿੰਘ ਮਾਨ ਜੀ ਉਹਦੇ ਸੈਸ਼ਨ ਦੇ ਵਿੱਚ ਬੋਲ ਰਹੇ ਸੀ ਤੇ ਬੜੀ ਘਟੀਆ ਗੱਲ ਲੱਗੀ ਕਿ ਮੈਂ ਇਦਾਂ ਬਾਦਲ ਸਾਹਿਬ ਦੇ ਦਿੰਦੇ ਆ ਨਾ ਤੇ ਉਹ ਅਗਲੇ ਬੰਨੇ ਉਹ ਫੇਰ ਵਾਪਸ ਲੈ ਲੈਣੇ। ਕੋਈ ਇਦਾਂ ਕਰ ਸਕਦਾ? ਐਡਾ ਤਕੜਾ ਸ਼੍ਰੋਮਣੀ Akali Dal ਦਾ ਪ੍ਰਧਾਨ ਹੋਵੇ, ਐਡਾ ਤਕੜਾ ਪਰਿਵਾਰ ਹੋਵੇ ਔਰ ਇੰਨੀ ਉਹਨਾਂ ਦੇ ਵਿੱਚ ਸੇਵਾ ਭਾਵਨਾ ਹੋਵੇ, ਗੁਰੂ ਘਰ ਨੂੰ ਮੰਨਣ ਵਾਲਾ ਹੋਵੇ, ਤੇ ਆਪਣੇ ਪੰਜਾਬ ਦੇ ਲੋਕ ਜਿੱਥੇ 5 ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸੀਐਮ ਰਹੇ ਹੋਣ, ਉਹਨਾਂ ਲੋਕਾਂ ਨੇ ਇਹੋ ਜਿਹਾ ਖਿਲਵਾੜ ਕਰ ਸਕਦਾ? ਇਹ ਤੇ ਘਟੀਆ ਸੋਚ, ਉਹੋ ਹੀ ਡਰਾਮੇ ਵਾਲੀਆਂ ਗੱਲਾਂ, ਉਹੋ ਹੀ ਨਾਟਕਬਾਜ਼ੀਆਂ ਵਾਲੀਆਂ ਗੱਲਾਂ, ਲੋਕਾਂ ਨੂੰ ਉਲਝਾਉਣ ਦੀਆਂ, ਲੋਕਾਂ ਨੂੰ ਲੋਲੀਪੌਪ ਦੇਣ ਦੀਆਂ। ਹੁਣ ਮੇਰੇ ਖਿਆਲ ਮੁਤਾਬਕ ਲੋਕ ਇਹੋ ਜਿਹੇ ਲੋਲੀਪੌਪ, ਇਹੋ ਜਿਹੀਆਂ ਗੱਲਾਂ, ਇਹੋ ਜਿਹੀਆਂ ਗਿਣਤੀਆਂ ਜਿਹੜੀਆਂ ਝੂਠੀਆਂ ਗੰਢ ਕੇ ਸ਼੍ਰੋਮਣੀ Akali Dal ਦੇ ਅਗਾੜੀ ਰੱਖੀਆਂ ਸੀ, ਹੁਣ ਇਹ ਵਾਪਸ ਲੋਕ ਇਹਨਾਂ ਨੂੰ ਇਹਨਾਂ ਦਾ ਜਵਾਬ ਦੇਣਗੇ।
ਨਹੀਂ ਜੀ, ਸਰਕਾਰਾਂ ਉੱਥੇ ਹੀ ਡੀਸੀ ਨੂੰ ਵੀ ਮੰਗ ਪੱਤਰ ਦੇ ਵਿੱਚ ਦਿੱਤਾ ਸੀ, ਐਮਐਲਏ ਕੋਲ ਵੀ ਗਏ ਹਾਂ। ਜੇ ਪਹਿਲੇ ਉੱਥੇ ਸਫਾਰ ਭੇਟਾਂ ਦੇ ਥੱਲੇ ਆ, ਜੇ ਉਹ ਵੱਧ ਜਾਂਦਾ ਜੇ ਸਪਰ ਵੱਜ ਜਾਂਦਾ ਤੇ ਅੱਜ ਰੁੜਦੇ ਨਾ। ਜੇ 100 ਫੁੱਟ ਦਰਿਆ ਅੱਗੇ ਹੋਰ ਹੋ ਜਾਂਦਾ ਤੇ ਜਿਹੜੀ ਮੇਨ ਸੜਕ ਬਾਬੇ ਮੰਜੋ ਜਾਂਦੀ ਆ ਟਾਂਡੇ ਨੂੰ ਪੁਲ ਸੀ, ਇਹ ਦਰਿਆ ਪਾੜ ਦੇਣਾ ਸੀ ਉਹਨੇ। ਕੁਦਰਤੀ 100 ਫੁੱਟ ਪਿੱਛੇ ਰਹਿ ਗਈ ਆ ਤੇ ਇਹਨਾਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ। ਜਿਨ੍ਹਾਂ ਗਰੀਬਾਂ ਦੀ ਜ਼ਮੀਨ ਰੁੜ ਗਈ ਆ, ਰੜੇ ਥਾਂ ਬਹਿ ਗਏ ਨੇ, ਉਹ ਅੱਜ ਮੰਗਣ ਖੁਣੋਂ ਰੋਟੀ ਹੱਥ ਤੇ ਮੰਗ ਕੇ ਖਾਣ ਡਏ ਨੇ। ਛੋਟੇ ਛੋਟੇ ਬੱਚੇ ਪਾਲਣੇ ਉਹਨਾਂ, ਫਿਰ ਗਾਂਹ ਪਰਿਵਾਰ ਨੂੰ, ਕਿਸੇ ਰਿਸ਼ਤੇਦਾਰ ਨੂੰ ਮਿਲਣਾ, ਕਿਸੇ ਮਕਾਨ ਬਣਾਉਣਾ, ਜਿੰਨੀ ਛੱਤ ਆ ਉਹਨਾਂ ਦੀ ਬਾਲਿਆਂ ਦੀ, ਜਿਨ੍ਹਾਂ ਦੀ ਜ਼ਮੀਨ ਰੁੜ ਗਈ ਆ। ਜਾ ਕੇ ਕਿਸੇ ਸਰਕਾਰ ਦਾ ਇੱਕ ਨੁਮਾਇੰਦਾ ਆਇਆ ਤੇ ਕਹਿੰਦਾ ਮੈਂ ਡੀਸੀ ਨੂੰ ਚੈਲੰਜ ਕਰਨਾ ਵੀ ਮੈਂ ਦਿੱਤਾ ਸੀ ਤੈਨੂੰ ਮੰਗ ਪੱਤਰ, ਤੂੰ ਕਿਉਂ ਨਹੀਂ ਆਇਆ?
Akali Dal ਦੀ ਸੇਵਾ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਤੇ Akali Dal ਨੇ ਜਿਹੜੇ ਸਪਰ ਬੱਧੇ ਉਹ ਬੱਧੇ, ਮੁੜ ਕੇ ਨਹੀਂ ਕਿਸੇ ਬੱਧੇ ਮੁੜ ਕੇ। ਬਸ ਜੀ, ਤੁਸੀਂ ਕੌਣ ਤੇ ਮੈਂ ਕੌਣ?
ਇਸ ਵਾਰ ਹੜ੍ਹਾਂ 'ਚ ਕਿਸ ਤਰ੍ਹਾਂ ਦੀ ਸੇਵਾ ਕਰ ਜਿਹੜੇ?
ਚਲੋ ਸੇਵਾ ਜਿੰਨਾ Akali Dal ਦਾ ਹੈ ਉਹਨਾਂ ਯੋਗਦਾਨ ਪਾਉਣ ਡਈ ਆ, ਕਰਨ ਡਈ ਆ। ਭੱਜ ਨੱਸ ਅੱਜ ਵੀ ਆ ਕੇ ਵੇਖਿਆ। ਉਹ ਇਹ ਤੇ ਆ ਗਏ Akali Dal, ਉਹ ਨਹੀਂ ਆਏ, ਉਹ ਤੇ ਪਤਾ ਨਹੀਂ ਕਿੱਧਰ ਨੂੰ ਉਡਾਰੀ ਮਾਰ ਗਏ ਤੇ ਨੇ। ਸਰਕਾਰ ਹੈ ਨਹੀਂ, ਸਰਕਾਰ ਇੱਥੇ ਕੋਈ ਨਹੀਂ। ਜਿਹੜੇ ਲੋਕ ਜੇ ਸਰਕਾਰ ਇਹਨਾਂ ਦੀ ਹੁੰਦੀ ਤਾਂ ਕੀ ਉੱਥੇ ਨਾ ਵੱਜਦਾ ਸਪਰ? ਇਹ ਪੁਲ ਹੀ ਤੋੜ ਦੇਣ ਲੱਗੀ, ਸੜਕ ਹੀ ਤੋੜ ਦੇਣ ਲੱਗੀ ਸੀ। ਇਹਨਾਂ ਨਹੀਂ ਲਿਆ ਅਸਰ ਕੋਈ। ਜੇ ਅਕਾਲੀ ਸਰਕਾਰ ਹੁੰਦੀ, ਅਕਾਲੀ ਸਰਕਾਰ ਮੰਨ ਜਾਂਦੀ ਆ ਪਰ ਚਲੋ ਲੋਕਾਂ ਦੇ ਨਿੱਕੇ ਨਿੱਕੇ ਬੱਚੇ, ਨਿੱਕੇ ਲੋਕਾਂ ਦੇ ਕੋਠੇ ਬਾਲੇ ਪਏ ਨੇ ਜਿਹੜੇ ਰੁੜ ਗਏ ਨੇ, ਇਹ ਅਕਾਲੀ ਸਰਕਾਰ ਹੀ ਸਾਥ ਦਿੱਤਾ।
ਜ਼ੀਰੋ ਤੋਂ ਸ਼ੁਰੂ ਕਰਨੀ ਪੈਣੀ।
ਜ਼ੀਰੋ ਤੋਂ ਪਾਈ ਸ਼ੁਰੂ ਕਰਨੀ ਪੈਣੀ। ਐਕਚੁਅਲੀ ਮਾਈਨਸ ਹੀ ਹੈ, ਕਿਉਂਕਿ ਜਿਨ੍ਹਾਂ ਦਾ ਕੋਈ ਇੱਕ ਕਿੱਲਾ ਵੀ ਹੀ, ਡੇਢ ਕਿੱਲਾ, 2 ਕਿੱਲੇ ਵੀ ਜਿਨ੍ਹਾਂ ਦੇ ਹੈਗੇ ਸੀ, 20-20 ਫੁੱਟ ਤੋਂ ਥੱਲੇ ਉਹ ਨੀਵੀਆਂ ਹੋ ਗਈਆਂ, ਜਿੱਥੇ ਰੇਤ ਵੀ ਲੈ ਗਿਆ ਉਹ ਪਾਣੀ ਚੱਲਦਾ ਪਿਆ। ਮਤਲਬ ਕਿ ਤੁਸੀਂ ਇਹ ਸੋਚੋ, 2023 ਚ ਵੀ ਮੌਕਾ ਦਿੱਤਾ ਸੀ, ਸਰਕਾਰ ਸੁੱਤੀ ਪਈ ਹੈ, ਸਰਕਾਰ ਕੋਈ ਲੈਣ ਦੇਣ ਨਹੀਂ। ਜਿਹਨੂੰ ਦੁੱਖ ਹੁੰਦਾ ਨਾ, ਘਰ ਦਾ ਜੀ ਜਿਹਨੂੰ ਦੁੱਖ ਹੁੰਦਾ, ਸਹੀ ਗੱਲ ਉਹਨਾਂ ਕਹੀ ਹੈ ਕਿ ਆਪਣੇ ਘਰ ਦਾ ਬੰਦਾ ਹੀ ਆਉਂਦਾ, ਘਰ ਦਾ ਜੀ ਆਉਂਦਾ ਜਿਹਨੂੰ ਦੁੱਖ ਹੁੰਦਾ। ਉਹ ਬੰਦਾ ਪਹਿਲੇ ਦਿਨ ਤੋਂ, ਜਦੋਂ ਦੇ ਹੜ੍ਹ ਆਏ ਆ, ਸੁਖਬੀਰ ਬਾਦਲ ਉਦੋਂ ਤੋਂ ਚੱਲਦਾ ਪਿਆ। ਐਸਜੀਪੀਸੀ ਲਾ ਲਓ, ਸ਼੍ਰੋਮਣੀ Akali Dal ਤੁਸੀਂ ਲਾ ਲਓ, ਇਹ ਕਹਿਣ ਦੀ ਗੱਲ ਨਹੀਂ, ਨੈਸ਼ਨਲ ਪਾਰਟੀ ਨੈਸ਼ਨਲ, ਪੰਜਾਬ ਵੱਲ ਕੋਈ ਨੈਸ਼ਨਲ ਵਾਲਾ ਨਹੀਂ ਵੇਖਦਾ। ਇਹਨਾਂ ਦੀ ਦੇਣ ਜਿੰਨੀ ਆ, ਅੱਜ ਉਹ ਆਇਆ ਵਾ, ਇਹ ਵੇਖੋ ਥੋੜੇ ਦਿਨਾਂ ਚ ਇਹਨੂੰ ਬੰਨ ਵੀ ਵੱਜ ਜਾਣੇ ਆ। ਈਵਨ ਕਿ ਇਹ ਪਹਿਲਾਂ ਦੇ 88 ਤੋਂ ਬਾਅਦ ਦੇ ਜਿਹੜੇ ਬੱਝੇ ਉਹ ਹੀ ਬੱਝੇ ਆ, ਤੇ ਇਹਨਾਂ ਦੀ ਇੰਨੀ ਦੇਣ ਆ, ਇਹਦਾ ਅੱਜ ਪੈਰ ਹੀ ਇੱਧਰ ਪੈ ਗਿਆ। ਮੈਨੂੰ ਲੱਗਦਾ ਕਿ ਇਹ ਉਹ ਬੰਨ ਹੁਣ ਵੱਜ ਜਾਣਾ। ਤੇ ਈਵਨ ਇਹਨੇ ਐਸਜੀਪੀਸੀ ਥਰੂ ਮੈਂ ਕਹਿੰਦਾ ਕਿ ਇਹਨਾਂ ਨੂੰ ਰਿਕੁਐਸਟ ਆ, ਸਰਕਾਰ ਤੋਂ ਹੀ ਕੁਝ ਡਿਮਾਂਡ ਨਹੀਂ ਕਰ ਸਕਦੇ, ਰਿਕੁਐਸਟ ਆ, ਐਸਜੀਪੀਸੀ ਸਾਡਾ ਇੱਕ ਪੰਥ ਦਾ ਘਰ ਆ, ਕਿ ਸਾਨੂੰ ਉਹਦੇ ਕੋਟੇ ਚੋਂ ਜਿਹੜੇ ਗਰੀਬ ਜਿਨ੍ਹਾਂ ਦਾ 2 ਕਿੱਲੇ, ਕਿੱਲਾ 2 ਕਿੱਲੇ ਰੁੜ ਗਿਆ, ਵੇਖੋ ਦੇਖੋ ਜਿਨ੍ਹਾਂ ਨੇ ਝੋਨੇ ਤੋਂ ਹਰ ਆਸ ਲਾਈ ਹੁੰਦੀ ਆ, ਕਣਕ ਦੀ ਆਸ ਲਾਈ ਹੁੰਦੀ ਹੈ ਕਿ ਕਣਕ ਆਏਗੀ, ਘਰ ਦੀ ਰੋਟੀ ਚੱਲੇਗੀ, ਅੱਜ ਉਹ ਨਾ ਤੇ ਉਹ ਦਿਹਾੜੀ ਕਰਨ ਜੋਗੇ ਰਹੇ ਆ। ਅਸੀਂ ਚਾਹੁੰਦੇ ਆ ਕਿ ਸਰਕਾਰ ਤੋਂ ਸਾਡੀ ਕੋਈ ਡਿਮਾਂਡ ਨਹੀਂ, ਕਿਉਂਕਿ ਉਹ ਸੁੱਤੀ ਪਈ ਆ, ਉਹ ਦਿੱਲੀ 'ਚੋਂ ਚੱਲਣ ਡਈ ਆ, ਉਹ ਸੁੱਤੀ ਆ, ਕਿ ਐਸਜੀਪੀਸੀ ਥਰੂ ਵੀ ਥੋੜੀ ਉਹ ਘਰਾਂ ਦੀ ਹੈਲਪ ਕੀਤੀ ਜਾਵੇ, ਉਹ ਅਡਾਪਟ ਕੀਤੇ ਜਾਣ।
ਹਾਂ, ਮੁੜ ਵਸੇਬੇ ਲਈ, ਈਵਨ ਉਹਨਾਂ ਦੇ ਬੱਚਿਆਂ ਦੀ ਐਜੂਕੇਸ਼ਨ ਦਾ ਤੇ ਕਿਸੇ ਦੇ ਧੀ ਭੈਣ ਦਾ ਵਿਆਹ ਵੀ ਆ ਤੇ ਉਹ 'ਚ ਵੀ ਉਹ ਪਲੀਜ਼ ਉਹਨਾਂ ਦੀ ਹੈਲਪ ਕਰਨ, ਕਿਉਂਕਿ ਸਾਨੂੰ ਹੋਪ ਉਹਨਾਂ ਤੋਂ ਆ, ਅਦਰਵਾਈਜ਼ ਹੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਇੱਥੇ ਬਹੁਤ ਵੱਡਾ ਇਕੱਠ ਵੇਖ ਕੇ ਜੋ ਖੁਸ਼ੀ ਹੋਈ ਹੈ, ਹੜ੍ਹਾਂ ਨੇ ਜੋ ਮਾਰ ਮਾਰੀ ਸੀ ਇਹ ਪੰਜਾਬ ਨੂੰ ਜਾਂ ਸਾਡੇ ਸ੍ਰੀ ਹਰਗੋਬਿੰਦਪੁਰ ਦੇ ਲਾਗੇ ਚਾਗੇ ਬੰਨੇ ਨੂੰ, ਇਕੱਲੇ ਬਾਦਲ ਸਾਹਿਬ, ਸੁਖਬੀਰ ਬਾਦਲ ਭਾਜੀ ਆਏ ਨੇ ਸਾਡੇ ਕੋਲ ਪਤਾ ਲੈਣ। ਇਹ ਸਾਡੇ ਬਾਪੂ ਜੀ ਹੋਣਾਂ ਨੇ ਜਿੰਨਾ ਵਿਸਤਾਰ ਨਾਲ ਤੁਹਾਨੂੰ ਦੱਸਿਆ ਵੀ ਸਾਡਾ ਸਾਰਾ ਇਹ ਚੱਕ ਦਾ ਚੱਕ ਰੁੜ੍ਹ ਗਿਆ ਤੇ ਕੋਈ ਵੀ ਪਤਾ ਲੈਣ ਨਹੀਂ ਆਇਆ। ਕਿੱਡੀ ਅਣਗਹਿਲੀ ਹੈ ਸਰਕਾਰਾਂ ਦੀ, ਕਿੱਡੀ ਬੇਵਕੂਫੀ ਕਹਿ ਸਕਦੇ ਹਾਂ। ਸੋ ਬਹੁਤ ਵਧੀਆ ਕੀਤਾ ਬਾਦਲ ਸਾਹਿਬ ਉਹਨਾਂ ਨੇ ਇੱਥੇ ਆਣ ਕੇ, ਜੋ ਲੋਕਾਂ ਦੀ ਬਾਂਹ ਫੜੀ ਆ, ਲੋਕਾਂ ਦੇ ਨਾਲ ਸਾਹ ਦੇ ਨਾਲ ਸਾਹ ਲਿਆ। ਅਸੀਂ ਆਸ ਕਰਦੇ ਹਾਂ ਵੀ ਲੋਕ ਇਹਨਾਂ ਦਾ ਜੋ ਇਹ ਕਰ ਰਹੇ ਨੇ ਅੱਜ, ਇਹ ਲੋਕਾਂ ਦੀ ਮਦਦ, ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਲੋਕ ਵੀ ਮਦਦ ਕਰਨਗੇ।
ਹਾਂਜੀ, ਬਹੁਤ ਵਧੀਆ ਜੀ ਹੋਇਆ ਸਾਡੇ ਇੱਥੇ ਬਈ ਸੁਖਬੀਰ ਸਿੰਘ ਬਾਦਲ ਸਿੰਘ ਆਏ ਨੇ। ਪਹਿਲਾਂ ਬਈ ਇਹਨਾਂ ਦੇ ਵੱਡੇ ਹੁੰਦੇ ਹੁੰਦੇ ਸੀ ਪਾਪਾ ਜੀ, ਹੁਣ ਆਪ ਉਹਨਾਂ ਪੂਰਨਿਆਂ ਤੇ ਤੁਰੇ ਨੇ। ਚਲੋ ਜੇ ਪਹਿਲਾਂ ਉਹ ਬੋਹੜ ਸਿੰਘ ਹੀ, ਹੁਣ ਇਹ ਪਿੱਪਲ ਲਾਵਾਂਗੇ, ਜ਼ਰੂਰ ਲਾਵਾਂਗੇ। ਜੇ ਲੱਗੇਗਾ ਤਾਂ ਤਾਂ ਹੀ ਮੁੜ ਕੇ ਗੱਲ ਬਣੇਗੀ, ਤਾਂ ਹੀ ਅਸੀਂ ਛਾਵੇਂ ਬਵਾਂਗੇ। ਬਾਕੀ ਹੋਰ ਕੋਈ ਸਰਕਾਰਾਂ ਦੀ ਆਸ ਨਹੀਂ ਗੀ ਹੈ।
ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Hargobindpur.